ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ ਅਤੇ ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ। ਅਤੇ ਪੇਪਰ ਵਾਂਗੂ ਪਹਿਲਾਂ ਟਰਾਇਲ ਪੈਰਾ ਬੋਲਿਆ ਜਾਂਦਾ ਤਾਂ ਜੋ ਤੁਹਾਡਾ ਹੱਥ ਚੱਲ ਸਕੇ। ਉਸ ਤੋਂ ਬਾਅਦ ਫਿਰ ਢਾਈ ਢਾਈ ਮਿੰਟਾਂ ਦੇ ਦੋ ਪ੍ਰੋਪਰ ਪੈਰੇ ਹੁੰਦੇ ਨੇ ਅਤੇ ਵਿੱਚ ਦੀ ਦੋ ਮਿੰਟ ਦੀ ਖਾਲੀ ਵੀਡੀਓ ਚੱਲਦੀ ਹੈ, ਜਿਹਦੇ ਤੁਸੀਂ ਪੈਰਾ ਰੀਡ ਕਰ ਸਕੋ। ਅਤੇ ਧਿਆਨ ਨਾਲ ਕਰਿਆ ਕਰੋ ਪੈਰਾ ਆਪਦਾ, ਪੂਰੀ ਇਮਾਨਦਾਰੀ ਨਾਲ ਕਰਨਾ। ਚਲੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ, ਆਪਾਂ ਟਰਾਇਲ ਪੈਰਾ ਬੋਲਣ ਲੱਗਦੇ ਹਾਂ। ਉਹਦੇ ਲਈ ਤੁਸੀਂ ਰੈਡੀ ਹੋ ਜਾਓ ਹੁਣ। ਰੈਡੀ ਹੋ? ਰੈਡੀ। ਉਸ ਦੇ ਡਾਕਟਰ ਮੂਹਰੇ ਆਪਣੇ ਆਪ ਹੱਥ ਜੁੜ ਗਏ ਅਤੇ ਨਾਲ ਹੀ ਸਲੂਟ ਵੱਜ ਗਿਆ ਡੰਡੀ। ਡਾਕਟਰ ਕਹਿ ਰਿਹਾ ਸੀ, ਮੇਰੇ ਹੱਥ ਉੱਤੇ ਪਲਸਤਰ ਦੁਬਾਰਾ ਵੀ ਲੱਗ ਜਾਊ, ਪਰ ਅਪੈਂਡਿਕਸ ਫਟ ਜਾਂਦਾ ਤਾਂ ਮਰੀਜ਼ ਦੀ ਜਾਨ ਨਹੀਂ ਸੀ ਬਚਣੀ ਡੰਡੀ। ਹੁਣ ਪਿੱਛੇ ਜਿਹੇ ਜਦੋਂ ਮੇਰਾ ਆਪਣਾ ਅਪੈਂਡਿਕਸ ਦਾ ਆਪਰੇਸ਼ਨ ਹੋਇਆ ਹੈ ਤਾਂ ਉਹ ਗੱਲ ਸੁਣਾ ਰਿਹਾ ਸੀ ਡੰਡੀ। ਮੇਰੇ ਜ਼ਿਹਨ ਵਿੱਚ ਅੱਜ ਦੇ ਕਈ ਸਾਰੇ ਉਹ ਡਾਕਟਰ ਘੁੰਮ ਗਏ। ਲਓ ਜੀ, ਤੁਹਾਡਾ ਟਰਾਇਲ ਪੈਰਾ ਕੰਪਲੀਟ ਹੋ ਗਿਆ ਅਤੇ ਹੁਣ ਆਪਾਂ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ। ਉਹਦੇ ਲਈ ਤੁਸੀਂ ਰੈਡੀ ਹੋ ਜਾਓ, ਪੂਰੀ ਇਮਾਨਦਾਰੀ ਨਾਲ ਕਰਨਾ। ਰੈਡੀ ਹੋ? ਰੈਡੀ। ਦਿਵਾਲੀ ਪ੍ਰਕਾਸ਼ ਦਾ ਤਿਉਹਾਰ ਹੈ ਡੰਡੀ। ਜੀਵਨ ਵਿੱਚ ਪ੍ਰਕਾਸ਼ ਦਾ ਬਹੁਤ ਮਹੱਤਵ ਹੈ ਡੰਡੀ। ਰਿਗਵੇਦ ਦਾ ਆਰੰਭ ਜਿਸ ਸਲੋਕ ਨਾਲ ਹੁੰਦਾ ਹੈ ਉਹ ਅਗਨੀ ਦਾ ਸੱਦਾ ਹੈ ਡੰਡੀ। ਇਹ ਅਗਨੀ ਨੂੰ ਪ੍ਰਕਾਸ਼-ਵਾਹਕ ਦੇ ਰੂਪ ਵਿੱਚ ਦਰਸਾਉਂਦਾ ਹੈ ਡੰਡੀ। ਸਾਡੇ ਰਿਸ਼ੀਆਂ ਮੁਨੀਆਂ ਦੀਆਂ ਸਿੱਖਿਆਵਾਂ ਪ੍ਰਕਾਸ਼ ਵਿੱਚ ਰਹਿਣ ਉੱਤੇ ਜ਼ੋਰ ਦਿੰਦੀਆਂ ਹਨ ਡੰਡੀ। ਜਿਵੇਂ ਕਿ ਉਪਨਿਸ਼ਦ ਦਾ ਮੰਤਰ ਸਾਨੂੰ ਅੰਧਕਾਰ ਤੋਂ ਦੂਰ ਰਹਿ ਕੇ ਪ੍ਰਕਾਸ਼ ਵੱਲ ਜਾਣ ਦਾ ਸੱਦਾ ਦਿੰਦਾ ਹੈ ਡੰਡੀ। ਦਿਵਾਲੀ ਦਾ ਤਿਉਹਾਰ ਚੰਦਰਮਾ ਰਹਿਤ ਰਾਤ ਮੱਸਿਆ ਨੂੰ ਆਉਂਦਾ ਹੈ ਅਤੇ ਹਨੇਰੇ ਉੱਤੇ ਚਾਨਣ ਦੀ ਜਿੱਤ ਦਾ ਪ੍ਰਤੀਕ ਹੈ ਡੰਡੀ। ਇਸ ਤਿਉਹਾਰ ਉੱਤੇ ਹਨੂੰਮਾਨ ਜੀ ਦੇ ਚਰਨਾਂ ਵਿੱਚ ਪ੍ਰਾਰਥਨਾ ਹੈ ਕਿ ਹਰ ਵਿਅਕਤੀ ਦੇ ਜੀਵਨ ਵਿੱਚ ਉਤਸ਼ਾਹ ਅਤੇ ਪ੍ਰਸੰਨਤਾ ਦਾ ਵਾਧਾ ਹੋਵੇ। ਡੰਡੀ। ਦਿਵਾਲੀ ਉੱਤੇ ਅਸੀਂ ਧਨ ਦੀ ਦੇਵੀ ਲਕਸ਼ਮੀ ਦੀ ਪੂਜਾ ਕਰਦੇ ਹਾਂ, ਨਾਲ ਹੀ ਗਣੇਸ਼ ਦੀ ਵੀ। ਡੰਡੀ। ਧਨ ਦੀ ਵਰਤੋਂ ਵਿੱਚ ਜੇ ਵਿਵੇਕ ਨਹੀਂ ਹੈ ਤਾਂ ਸਭ ਵਿਅਰਥ ਹੈ। ਡੰਡੀ। ਤਦ ਧਨ ਲਕਸ਼ਮੀ ਨਹੀਂ ਟਿਕਦੀ। ਡੰਡੀ। ਅਸਲੀ ਧਨ ਸਿਰਫ ਭੌਤਿਕ ਸੰਪਤੀ, ਰੁਪਏ ਪੈਸੇ ਜਾਂ ਸੋਨਾ ਚਾਂਦੀ ਨਹੀਂ ਹੈ। ਡੰਡੀ। ਰੂਹਾਨੀ ਅਤੇ ਚਰਿੱਤਰ ਸੰਬੰਧੀ ਕਦਰਾਂ ਕੀਮਤਾਂ ਹੀ ਸੱਚਾ ਧਨ ਹਨ। ਡੰਡੀ। ਵਿਅਕਤੀ ਕੋਲ ਜੋ ਹੈ ਉਸ ਵਿੱਚ ਸਬਰ ਕਰਨਾ ਹੀ ਸਭ ਤੋਂ ਵੱਡਾ ਧਨ ਹੈ। ਡੰਡੀ। ਬਹੁਤ ਜ਼ਿਆਦਾ ਧਨ ਇਕੱਠਾ ਕਰਨਾ ਸਬਰ ਸੰਤੋਖ ਨੂੰ ਨਸ਼ਟ ਕਰ ਸਕਦਾ ਹੈ। ਡੰਡੀ। ਦੂਜਿਆਂ ਪ੍ਰਤੀ ਸੱਚ ਪ੍ਰੇਮ।
ਰੈਡੀ। ਰੱਬ ਨੇ ਗੁਰਮੇਲ ਸਿੰਘ ਅਤੇ ਚਰਨ ਕੌਰ ਦੀ ਅੱਜ ਸੁਣ ਲਈ ਸੀ ਡੰਡੀ। ਉਹਨਾਂ ਦੇ ਘਰ ਵਿਆਹ ਤੋਂ ਪੰਜ ਸਾਲਾਂ ਬਾਅਦ ਪਤਾ ਨਹੀਂ ਕਿੰਨੀਆਂ ਸੁੱਖਾਂ ਸੁੱਖ-ਸੁੱਖ ਕੇ ਪੁੱਤ ਅਰਜਨ ਨੇ ਜਨਮ ਲਿਆ ਸੀ ਡੰਡੀ। ਉਹਨਾਂ ਦੀਆਂ ਖੁਸ਼ੀਆਂ ਸਾਂਭੀਆਂ ਨਹੀਂ ਜਾ ਰਹੀਆਂ ਸਨ ਡੰਡੀ। ਗੁਰਮੇਲ ਸਿੰਘ ਚਾਹੇ ਢਾਈ ਕੁ ਕਿੱਲਿਆਂ ਦੀ ਖੇਤੀ ਕਰਨ ਵਾਲਾ ਮਾਮੂਲੀ ਜਿਹਾ ਕਿਸਾਨ ਸੀ, ਪਰ ਉਸ ਨੇ ਸਾਰੇ ਵਧਾਈ ਦੇਣ ਵਾਲਿਆਂ ਨੂੰ ਖੁਸ਼ ਕਰ ਘਰ ਤੋਰਿਆ ਸੀ ਡੰਡੀ। ਗੁਰਮੇਲ ਅਤੇ ਚਰਨ ਕੌਰ ਦੀ ਜਿਹੜੀ ਜ਼ਿੰਦਗੀ ਬੁਝੀ-ਬੁਝੀ ਰਹਿਣ ਲੱਗ ਪਈ ਸੀ, ਅੱਜ ਪਰਮਾਤਮਾ ਨੇ ਉਸ ਇਸ ਚਿਰਾਗ ਨਾਲ ਰੌਸ਼ਨ ਕਰ ਦਿੱਤੀ ਸੀ ਡੰਡੀ। ਅਰਜਨ ਨੂੰ ਉਹ ਕਦੇ ਇਕੱਲਾ ਨਾ ਛੱਡਦੇ। ਜੇ ਗਲੀ ਦੇ ਬੱਚੇ ਉਸ ਨੂੰ ਖਿਡਾਉਣ ਆ ਜਾਂਦੇ ਤਾਂ ਚਰਨ ਕੌਰ ਕੋਲ ਬੈਠੀ ਰਹਿੰਦੀ ਕਿ ਕਿਤੇ ਨਿਆਣਪੁਣੇ ਵਿੱਚ ਜਵਾਕਾਂ ਤੋਂ ਕੋਈ ਊਚ-ਨੀਚ ਨਾ ਹੋ ਜਾਵੇ ਡੰਡੀ। ਪੰਜ ਕੁ ਵਰ੍ਹਿਆਂ ਦਾ ਹੋਇਆ ਤਾਂ ਪਿੰਡ ਵਾਲੇ ਸਕੂਲ ਵਿੱਚ ਹੀ ਪੜ੍ਹਨ ਪਾ ਦਿੱਤਾ ਡੰਡੀ। ਗੁਰਮੇਲ ਆਪ ਸਾਈਕਲ ਉੱਤੇ ਉਸ ਨੂੰ ਸਕੂਲ ਛੱਡਣ ਅਤੇ ਛੁੱਟੀ ਵੇਲੇ ਲੈਣ ਜਾਂਦਾ ਡੰਡੀ। ਪੜ੍ਹਾਈ ਵਿੱਚ ਹੁਸ਼ਿਆਰ ਹੋਣ ਕਰਕੇ ਸਾਰੇ ਮਾਸਟਰ ਅਤੇ ਮੈਡਮਾਂ ਵੀ ਉਸ ਨੂੰ ਬਹੁਤ ਪਿਆਰ ਕਰਦੇ ਸਨ ਡੰਡੀ। ਅਰਜਨ ਨੇ ਬਾਰ੍ਹਵੀਂ ਪਿੰਡ ਦੇ ਸਕੂਲ ਵਿੱਚੋਂ ਅੱਵਲ ਆ ਕੇ ਪਾਸ ਕੀਤੀ ਡੰਡੀ। ਹੁਣ ਅਰਜਨ ਨੂੰ ਅੱਗੇ ਕੀ ਕਰਵਾਇਆ ਜਾਵੇ, ਇਸ ਬਾਰੇ ਗੁਰਮੇਲ ਸਿੰਘ ਅਤੇ ਚਰਨ ਕੌਰ।